ਸਵਾਗਤ ਹੈ ਜੀ ਤੁਹਾਡਾ ਸਭ ਦਾ। ਅੱਜ ਅਸੀਂ ਗੱਲ ਕਰਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ। ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਹਨ? ਦਸਵੇਂ ਗੁਰੂ ਸਾਹਿਬਾਨ। ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੇ ਨਾਵਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ? ਉੱਤਰ ਹੈ ਜੀ, ਦਸ਼ਮੇਸ਼ ਪਿਤਾ, ਸਰਬੰਸਦਾਨੀ, ਕਲਗੀਧਰ ਆਦਿ ਨਾਵਾਂ ਨਾਲ। ਗੁਰੂ ਜੀ ਦਾ ਜੀਵਨ ਕਾਲ ਦੱਸੋ। ਸੋਲਾਂ ਸੌ ਛਿਆਹਠ ਈਸਵੀ ਤੋਂ ਸਤਾਰਾਂ ਸੌ ਅੱਠ ਈਸਵੀ ਤੱਕ। ਗੁਰੂ ਜੀ ਦੇ ਮਾਤਾ ਪਿਤਾ ਦਾ ਨਾਮ ਦੱਸੋ। ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਮਾਤਾ ਗੁਜਰੀ ਜੀ। ਗੁਰੂ ਜੀ ਦੀ ਸੰਤਾਨ ਬਾਰੇ ਦੱਸੋ। ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਗੁਰੂ ਜੀ ਦਾ ਬਚਪਨ ਦਾ ਨਾਮ ਕੀ ਸੀ? ਜਵਾਬ ਹੈ ਗੋਬਿੰਦ ਰਾਏ ਜੀ। ਗੁਰੂ ਜੀ ਨੇ ਕਿਹੜੀ ਪ੍ਰਥਾ ਦਾ ਅੰਤ ਕੀਤਾ? ਮਸੰਦ ਪ੍ਰਥਾ ਦਾ। ਗੁਰੂ ਜੀ ਦਾ ਸਮਕਾਲੀ ਮੁਗਲ ਬਾਦਸ਼ਾਹ ਕੌਣ ਸੀ? ਔਰੰਗਜ਼ੇਬ। ਗੁਰੂ ਜੀ ਦੇ ਦਰਬਾਰ ਵਿੱਚ ਕਿੰਨੇ ਕਵੀ ਸਨ? ਬਵੰਜਾ ਕਵੀ। ਗੁਰੂ ਜੀ ਨੇ ਔਰੰਗਜ਼ੇਬ ਨੂੰ ਜੋ ਚਿੱਠੀ ਲਿਖੀ, ਉਸ ਨੂੰ ਕੀ ਕਹਿੰਦੇ ਹਨ? ਜ਼ਫਰਨਾਮਾ। ਗੁਰੂ ਜੀ ਦੀ ਪ੍ਰਸਿੱਧ ਰਚਨਾ ਕਿਹੜੀ ਹੈ? ਚੰਡੀ ਦੀ ਵਾਰ। ਗੁਰੂ ਜੀ ਕਿੰਨੇ ਸਾਲ ਦੀ ਉਮਰ ਵਿੱਚ ਗੁਰਗੱਦੀ ਤੇ ਬੈਠੇ? ਨੌ ਸਾਲ ਦੀ ਉਮਰ ਵਿੱਚ। ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਦੋਂ ਕੀਤੀ? ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ। ਅੰਮ੍ਰਿਤ ਛਕਣ ਤੋਂ ਬਾਅਦ ਸਿੱਖਾਂ ਦੇ ਨਾਮ ਨਾਲ ਕੀ ਜੁੜ ਗਿਆ? ਮਰਦ ਦੇ ਨਾਮ ਨਾਲ ਸਿੰਘ, ਔਰਤ ਦੇ ਨਾਮ ਨਾਲ ਕੌਰ। ਸਿੱਖ ਆਪਸ ਵਿੱਚ ਮਿਲਦੇ ਸਮੇਂ ਕੀ ਕਹਿੰਦੇ ਹਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਅਤੇ ਕੌਰ ਤੋਂ ਕੀ ਭਾਵ ਹੈ? ਸਿੰਘ ਤੋਂ ਭਾਵ ਸ਼ੇਰ, ਕੌਰ ਤੋਂ ਭਾਵ ਰਾਜਕੁਮਾਰੀ। ਦੁਨੀਆ ਦੀ ਸਭ ਤੋਂ ਵੱਡੀ ਜੰਗ ਕਿਹੜੀ ਮੰਨੀ ਜਾਂਦੀ ਹੈ? ਚਮਕੌਰ ਸਾਹਿਬ ਦੀ ਜੰਗ। ਗੁਰੂ ਜੀ ਨੂੰ ਕਿੰਨੇ ਸਿੰਘਾਂ ਨੇ ਬੇਦਾਵਾ ਲਿਖ ਕੇ ਦਿੱਤਾ? ਚਾਲੀ ਸਿੰਘਾਂ ਨੇ। ਗੁਰੂ ਜੀ ਨੇ ਆਪਣਾ ਆਖਰੀ ਸਮਾਂ ਕਿੱਥੇ ਬਤੀਤ ਕੀਤਾ? ਨਾਂਦੇੜ ਸਾਹਿਬ ਵਿਖੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਧੰਨਵਾਦ। Like, share and subscribe.